ਦੇਖੋ ਜੀ, ਹਰਚੰਦਪੁਰਾ ਬੰਨ, ਇੱਥੋਂ ਘੱਗਰ ਪਿਛਲੇ ਸਾਲ ਟੁੱਟਿਆ ਸੀ 2023 ਦੇ ਵਿੱਚ, ਪਿਛਲੇ ਨਹੀਂ, ਉਸ ਤੋਂ ਪਿਛਲੇ 2023 ਦੇ ਵਿੱਚ। ਸੋ ਇਸ ਵਾਰ ਵੀ ਘੱਗਰ ਦੇ ਵਿੱਚ ਜੋ ਪਾਣੀ ਹੈ ਉਹ ਬਹੁਤ ਜ਼ਿਆਦਾ ਆ ਗਿਆ। ਸੋ ਵੀਰੋ, ਇੱਥੋਂ ਦੀ ਆਸੇ-ਪਾਸੇ ਦੇ ਨਗਰ ਨਿਵਾਸੀਆਂ ਨੇ, 8-10 ਪਿੰਡਾਂ ਦੇ ਲੋਕਾਂ ਨੇ ਇਹਦਾ ਪੂਰਾ ਪ੍ਰਬੰਧ ਕੀਤਾ ਹੈ। ਇਸ ਤਰ੍ਹਾਂ ਗੱਟੇ ਲਾ ਕੇ ਦੋਨੋਂ ਪਾਸੇ ਵਿਚਾਲੇ ਮਿੱਟੀ ਸੁੱਟ ਕੇ ਪਟੜੀ ਨੂੰ ਮਜ਼ਬੂਤ ਕੀਤਾ ਗਿਆ ਹੈ। ਸੋ ਇੱਕ ਜਗ੍ਹਾ ਇੱਥੇ ਥੋੜ੍ਹਾ ਜਿਹਾ ਘੱਗਰ ਦੇ ਵਿੱਚ ਪਾੜ ਪੈ ਗਿਆ, ਤੁਹਾਨੂੰ ਉਹ ਜਗ੍ਹਾ ਦਿਖਾਉਂਦੇ ਹਾਂ। ਇੱਥੋਂ ਘੱਗਰ ਦੇ ਵਿੱਚ ਪਾੜ ਪੈ ਗਿਆ ਸੀ, ਪਰ ਸੰਗਤ ਨੇ ਪਾੜ ਨੂੰ ਪੂਰ ਲਿਆ ਹੈ, ਉਹਨੂੰ ਬੰਦ ਕਰ ਦਿੱਤਾ ਹੈ। ਤੇ ਉਸ ਤੋਂ ਬਾਅਦ ਕਾਫੀ ਤਕਰੀਬਨ ਇਹਨਾਂ ਨੇ, ਜਿਹਨੂੰ ਆਪਾਂ ਕਹਿ ਦਈਏ ਵੀ 8-10 ਕਿੱਲੇ ਲੰਬਾ, ਇੱਥੋਂ ਤੱਕ ਇਹਨੂੰ ਪੂਰਾ ਮਜ਼ਬੂਤ ਕਰ ਦਿੱਤਾ ਗਿਆ ਹੈ। ਕਿਉਂਕਿ ਇਲਾਕੇ ਦੇ ਆਸੇ-ਪਾਸੇ ਦੇ ਲੋਕਾਂ ਦੇ ਮਨ ਦੇ ਵਿੱਚ ਇਹੀ ਹਮੇਸ਼ਾ ਹੀ ਡਰ ਹੁੰਦਾ ਕਿ ਜੇਕਰ ਪਾਣੀ ਟੁੱਟਦਾ ਹੈ ਤਾਂ ਬਹੁਤ ਵੱਡਾ ਨੁਕਸਾਨ ਹੋ ਜਾਂਦਾ ਹੈ। ਇਸ ਲਈ ਸਮੇਂ ਤੋਂ ਪਹਿਲਾਂ ਬਚਾਅ ਹੋ ਜੇ ਉਹੀ ਚੰਗਾ ਹੈ। ਜੇ ਉਹ ਟੁੱਟ ਗਿਆ ਫਿਰ ਤਾਂ ਕੋਈ ਹੱਲ ਹੈ ਨਹੀਂ। ਸੋ ਇਹ ਸੰਗਤ ਨੇ ਰਲ ਮਿਲ ਕੇ ਤਕਰੀਬਨ ਸਵੇਰ ਦੇ 5 ਵਜੇ ਤੋਂ ਲੈ ਕੇ ਸ਼ਾਮ ਦੇ 7 ਵਜੇ ਤੱਕ ਬੰਨ੍ਹ ਨੂੰ ਪੂਰੀ ਮਿਹਨਤ ਦੇ ਨਾਲ ਮਜ਼ਬੂਤ ਕੀਤਾ। ਸੋ ਇਹ ਦੇਖੋ, ਨਗਰ ਨਿਵਾਸੀ ਖੜ੍ਹੇ ਹੋਏ ਨੇ ਪੂਰੀ ਤਰ੍ਹਾਂ।
ਦੇਖੋ ਜੀ, ਇੱਥੋਂ ਦੀ ਸੰਗਤ ਖੜ੍ਹੀ ਹੋਈ ਹੈ। ਆਪਾਂ ਤੁਹਾਨੂੰ ਦਿਖਾ ਰਹੇ ਹਾਂ ਪੂਰਾ ਦ੍ਰਿਸ਼ ਘੱਗਰ ਦਰਿਆ ਦਾ ਕਿ ਕਿਸ ਤਰ੍ਹਾਂ ਇਸ ਨਗਰ ਦੇ ਲੋਕਾਂ ਨੇ ਇਹਦਾ ਪੂਰਾ ਪੁਖਤਾ ਪ੍ਰਬੰਧ ਕੀਤਾ ਹੋਇਆ ਹੈ। ਦੇਖੋ ਜੀ, ਇਹਨਾਂ ਦੇ ਹੌਸਲੇ ਬੁਲੰਦ ਨੇ। ਇਹਨਾਂ ਨਾਲ ਗੱਲਬਾਤ ਕੀਤੀ ਗਈ, ਪੁੱਛਿਆ ਗਿਆ, ਕਹਿੰਦੇ ਵੀ ਕੋਈ ਗੱਲ ਨਹੀਂ, ਇਸ ਵਾਰ ਕਾਬੂ 'ਚ ਨੇ ਹਾਲਾਤ, ਅਸੀਂ ਪੂਰੀ ਮਿਹਨਤ ਤੇ ਲੱਗੇ ਹੋਏ ਹਾਂ, ਦਿਨ ਰਾਤ ਇੱਕ ਕੀਤੀ ਹੋਈ ਹੈ।
ਇਸ ਸਮੇਂ ਠੀਕ ਨੇ।
ਰਾਤ ਨੂੰ ਇੱਥੇ ਪਹਿਰਾ ਵੀ ਦਿੰਦੇ ਹਾਂ ਤੇ ਪੂਰਾ ਦਿਨ ਅਸੀਂ ਇੱਥੋਂ ਗੱਟੇ ਭਰ ਭਰ ਕੇ ਮਿੱਟੀ ਦੇ ਇਹਦੇ ਉੱਪਰ ਲਾਉਂਦੇ ਹਾਂ ਤਾਂ ਜੋ ਕਿ ਬੰਨ੍ਹ ਨੂੰ ਪੂਰਾ ਮਜ਼ਬੂਤ ਕੀਤਾ ਹੋਇਆ ਹੈ। ਇਹ ਸਿੱਖ ਸੰਗਤਾਂ ਨੇ ਜੈਕਾਰਾ ਵੀ ਲਾਇਆ ਬੋਲੇ ਸੋ ਨਿਹਾਲ ਦਾ। ਸੋ ਚੜ੍ਹਦੀ ਕਲਾ ਦੇ ਵਿੱਚ ਹਮੇਸ਼ਾ ਸਿੱਖ ਕੌਮ ਹੈ ਜੋ ਜੈਕਾਰੇ ਦੇ ਨਾਲ ਚੜ੍ਹਦੀ ਕਲਾ ਦੇ ਵਿੱਚ ਰਹਿੰਦੀ ਹੈ। ਸੋ ਸਤਿਗੁਰ ਕਿਰਪਾ ਕਰੇ, ਕਿਸੇ ਵੀ ਥਾਂ ਇੱਦਾਂ ਦਾ ਨੁਕਸਾਨ ਨਾ ਹੋਵੇ। ਇਹ ਘੱਗਰ ਦਰਿਆ ਦੀ ਅਪਡੇਟ ਹੈ ਜੀ। ਦੇਖੋ, ਫਿਲਹਾਲ ਕੰਟਰੋਲ ਕਾਬੂ 'ਚ ਨੇ।
ਦੇਖੋ ਜੀ, ਹਰਚੰਦਪੁਰਾ ਬੰਨ, ਇੱਥੋਂ ਘੱਗਰ ਪਿਛਲੇ ਸਾਲ ਟੁੱਟਿਆ ਸੀ 2023 ਦੇ ਵਿੱਚ, ਪਿਛਲੇ ਨਹੀਂ, ਉਸ ਤੋਂ ਪਿਛਲੇ 2023 ਦੇ ਵਿੱਚ। ਸੋ ਇਸ ਵਾਰ ਵੀ ਘੱਗਰ ਦੇ ਵਿੱਚ ਜੋ ਪਾਣੀ ਹੈ ਉਹ ਬਹੁਤ ਜ਼ਿਆਦਾ ਆ ਗਿਆ। ਸੋ ਵੀਰੋ, ਇੱਥੋਂ ਦੀ ਆਸੇ-ਪਾਸੇ ਦੇ ਨਗਰ ਨਿਵਾਸੀਆਂ ਨੇ, 8-10 ਪਿੰਡਾਂ ਦੇ ਲੋਕਾਂ ਨੇ ਇਹਦਾ ਪੂਰਾ ਪ੍ਰਬੰਧ ਕੀਤਾ ਹੈ। ਇਸ ਤਰ੍ਹਾਂ ਗੱਟੇ ਲਾ ਕੇ ਦੋਨੋਂ ਪਾਸੇ ਵਿਚਾਲੇ ਮਿੱਟੀ ਸੁੱਟ ਕੇ ਪਟੜੀ ਨੂੰ ਮਜ਼ਬੂਤ ਕੀਤਾ ਗਿਆ ਹੈ। ਸੋ ਇੱਕ ਜਗ੍ਹਾ ਇੱਥੇ ਥੋੜ੍ਹਾ ਜਿਹਾ ਘੱਗਰ ਦੇ ਵਿੱਚ ਪਾੜ ਪੈ ਗਿਆ, ਤੁਹਾਨੂੰ ਉਹ ਜਗ੍ਹਾ ਦਿਖਾਉਂਦੇ ਹਾਂ। ਇੱਥੋਂ ਘੱਗਰ ਦੇ ਵਿੱਚ ਪਾੜ ਪੈ ਗਿਆ ਸੀ, ਪਰ ਸੰਗਤ ਨੇ ਪਾੜ ਨੂੰ ਪੂਰ ਲਿਆ ਹੈ, ਉਹਨੂੰ ਬੰਦ ਕਰ ਦਿੱਤਾ ਹੈ।
ਤੇ ਉਸ ਤੋਂ ਬਾਅਦ ਕਾਫੀ ਤਕਰੀਬਨ ਇਹਨਾਂ ਨੇ, ਜਿਹਨੂੰ ਆਪਾਂ ਕਹਿ ਦਈਏ ਵੀ 8-10 ਕਿੱਲੇ ਲੰਬਾ ਇੱਥੋਂ ਤੱਕ ਇਹਨੂੰ ਪੂਰਾ ਮਜ਼ਬੂਤ ਕਰ ਦਿੱਤਾ ਗਿਆ ਹੈ, ਕਿਉਂਕਿ ਇਲਾਕੇ ਦੇ ਆਸੇ-ਪਾਸੇ ਦੇ ਲੋਕਾਂ ਦੇ ਮਨ ਦੇ ਵਿੱਚ ਇਹੀ ਹਮੇਸ਼ਾ ਹੀ ਡਰ ਹੁੰਦਾ ਕਿ ਜੇਕਰ ਪਾਣੀ ਟੁੱਟਦਾ ਤਾਂ ਬਹੁਤ ਵੱਡਾ ਨੁਕਸਾਨ ਹੋ ਜਾਂਦਾ ਹੈ। ਇਸ ਲਈ ਸਮੇਂ ਤੋਂ ਪਹਿਲਾਂ ਬਚਾਅ ਹੋ ਜੇ ਉਹੀ ਚੰਗਾ ਹੈ। ਜੇ ਉਹ ਟੁੱਟ ਗਿਆ ਫਿਰ ਤਾਂ ਕੋਈ ਹੱਲ ਹੈ ਨਹੀਂ। ਦੋਵੇਂ ਸੰਗਤ ਨੇ ਰਲ ਮਿਲ ਕੇ ਤਕਰੀਬਨ ਸਵੇਰ ਦੇ 5 ਵਜੇ ਤੋਂ ਲੈ ਕੇ ਸ਼ਾਮ ਦੇ 7 ਵਜੇ ਤੱਕ ਬੰਨ੍ਹ ਨੂੰ ਪੂਰੀ ਮਿਹਨਤ ਦੇ ਨਾਲ ਮਜ਼ਬੂਤ ਕੀਤਾ। ਸੋ ਇਹ ਦੇਖੋ, ਨਗਰ ਨਿਵਾਸੀ ਖੜ੍ਹੇ ਹੋਏ ਨੇ ਪੂਰੀ ਤਰ੍ਹਾਂ।
ਦੇਖੋ ਜੀ, ਇੱਥੋਂ ਦੀ ਸੰਗਤ ਖੜ੍ਹੀ ਹੋਈ ਹੈ। ਆਪਾਂ ਤੁਹਾਨੂੰ ਦਿਖਾ ਰਹੇ ਹਾਂ ਪੂਰਾ ਦ੍ਰਿਸ਼ ਘੱਗਰ ਦਰਿਆ ਦਾ ਕਿ ਕਿਸ ਤਰ੍ਹਾਂ ਇਸ ਨਗਰ ਦੇ ਲੋਕਾਂ ਨੇ ਇਹਦਾ ਪੂਰਾ ਪੁਖਤਾ ਪ੍ਰਬੰਧ ਕੀਤਾ ਹੋਇਆ ਹੈ। ਦੇਖੋ ਜੀ, ਇਹਨਾਂ ਦੇ ਹੌਸਲੇ ਬੁਲੰਦ ਨੇ। ਇਹਨਾਂ ਨਾਲ ਗੱਲਬਾਤ ਕੀਤੀ ਗਈ, ਪੁੱਛਿਆ ਗਿਆ, ਕਹਿੰਦੇ ਵੀ ਕੋਈ ਗੱਲ ਨਹੀਂ, ਇਸ ਵਾਰ ਕਾਬੂ 'ਚ ਨੇ ਹਾਲਾਤ, ਅਸੀਂ ਪੂਰੀ ਮਿਹਨਤ ਤੇ ਲੱਗੇ ਹੋਏ ਹਾਂ, ਦਿਨ ਰਾਤ ਇੱਕ ਕੀਤੀ ਹੋਈ ਹੈ।
ਇਸ ਸਮੇਂ ਠੀਕ ਨੇ।
ਰਾਤ ਨੂੰ ਇੱਥੇ ਪਹਿਰਾ ਵੀ ਦਿੰਦੇ ਹਾਂ ਤੇ ਪੂਰਾ ਦਿਨ ਅਸੀਂ ਇੱਥੋਂ ਗੱਟੇ ਭਰ ਭਰ ਕੇ ਮਿੱਟੀ ਦੇ ਇਹਦੇ ਉੱਪਰ ਲਾਉਂਦੇ ਹਾਂ ਤਾਂ ਜੋ ਕਿ ਬੰਨ੍ਹ ਨੂੰ ਪੂਰਾ ਮਜ਼ਬੂਤ ਕੀਤਾ ਹੋਇਆ ਹੈ। ਇਹ ਸਿੱਖ ਸੰਗਤਾਂ ਨੇ ਜੈਕਾਰਾ ਵੀ ਲਾਇਆ ਬੋਲੇ ਸੋ ਨਿਹਾਲ ਦਾ। ਸੋ ਚੜ੍ਹਦੀ ਕਲਾ ਦੇ ਵਿੱਚ ਹਮੇਸ਼ਾ ਸਿੱਖ ਕੌਮ ਹੈ ਜੋ ਜੈਕਾਰੇ ਦੇ ਨਾਲ ਚੜ੍ਹਦੀ ਕਲਾ ਦੇ ਵਿੱਚ ਰਹਿੰਦੀ ਹੈ। ਸੋ ਸਤਿਗੁਰ ਕਿਰਪਾ ਕਰੇ, ਕਿਸੇ ਵੀ ਥਾਂ ਇੱਦਾਂ ਦਾ ਨੁਕਸਾਨ ਨਾ ਹੋਵੇ। ਇਹ ਘੱਗਰ ਦਰਿਆ ਦੀ ਅਪਡੇਟ ਹੈ ਜੀ। ਦੇਖੋ, ਫਿਲਹਾਲ ਕੰਟਰੋਲ ਕਾਬੂ 'ਚ ਨੇ।